ਜੇਕਰ ਕਿਸੇ ਮੁਲਜ਼ਮ ਨੂੰ ਫੜਿਆ ਜਾਂਦਾ ਹੈ, ਉਸ ਨੂੰ ਜੇਲ੍ਹ ਵਿੱਚ ਰੱਖਿਆ ਜਾਂਦਾ ਹੈ ਤਾਂ ਜੋ ਸੁਧਰ ਸਕਣ, ਆਪਣਾ ਪੁਰਾਣਾ ਕ੍ਰਿਮੀਨਲ ਮਾਈਂਡ ਛੱਡ ਕੇ ਅਗਲੀ ਨਵੀਂ ਜ਼ਿੰਦਗੀ ਬਾਰੇ ਸੋਚ ਸਕਣ। ਪਰ ਅੱਜ ਕੱਲ੍ਹ ਬਦਮਾਸ਼ਾਂ ਦੇ ਦਿਮਾਗ ਇੰਨੇ ਕੁ ਜ਼ਿਆਦਾ ਖਰਾਬ ਹੋ ਚੁੱਕੇ ਨੇ ਕਿ ਜੇਲ੍ਹਾਂ ਵਿੱਚ ਬੈਠ ਕੇ ਵੀ ਦੁਸ਼ਮਣੀਆਂ ਪਾ ਰਹੇ ਨੇ। ਇੱਥੋਂ ਤੱਕ ਕਿ ਜੇਲ੍ਹਾਂ ਦੇ ਵਿੱਚੋਂ ਹੀ ਕਤਲ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਅਜਿਹਾ ਪਹਿਲੀ ਵਾਰ ਨਹੀਂ ਹੈ ਕਿ ਜੇਲ੍ਹ ਦੇ ਅੰਦਰ ਬੈਠ ਕੇ ਕਿਸੇ ਦੇ ਕਤਲ ਦੀ ਸਾਜ਼ਿਸ਼ ਘੜੀ ਗਈ ਹੋਵੇ ਅਤੇ ਬਾਅਦ ਵਿੱਚ ਉਸ ਨੂੰ ਅੰਜਾਮ ਦਿੱਤਾ ਗਿਆ ਹੋਵੇ। ਸਿੱਧੂ ਮੂਸੇਵਾਲਾ ਇੱਕ ਨਾਮੀ ਸਿੰਗਰ, ਉਸ ਦੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਰਹੀ ਹੈ। ਪਰ ਇਸ ਘਟਨਾ ਦੇ ਵਿੱਚ ਜੋ ਫਿਰੋਜ਼ਪੁਰ ਦੇ ਵਿੱਚ ਵਾਪਰੀ ਹੈ, ਜਿੱਥੇ ਦੇਰ ਰਾਤ ਗੋਲੀਆਂ ਚੱਲੀਆਂ ਨੇ, ਇੱਥੇ ਕੁਝ ਬਦਮਾਸ਼ਾਂ ਨੇ ਇੱਕ ਨੌਜਵਾਨ ਨੂੰ ਘਰੋਂ ਪਹਿਲਾਂ ਫੋਨ ਕਰਕੇ ਬਾਹਰ ਬੁਲਾਇਆ ਅਤੇ ਬਾਹਰ ਆਉਂਦਿਆਂ ਹੀ ਉਸ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚੋਂ ਇੱਕ ਗੋਲੀ ਉਸ ਨੌਜਵਾਨ ਦੇ ਸਿਰ ਵਿੱਚ ਲੱਗੀ। ਜਦ ਤੱਕ ਉਸ ਨੌਜਵਾਨ ਨੂੰ ਹਸਪਤਾਲ ਲਿਜਾਇਆ ਗਿਆ, ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਕਾਤਲ ਅਤੇ ਮ੍ਰਿਤਕ ਦੋਵੇਂ ਹੀ ਜੇਲ੍ਹ ਵਿੱਚ ਇੱਕ ਦੂਜੇ ਨੂੰ ਮਿਲੇ ਸੀ, ਉੱਥੇ ਹੀ ਇੱਕ ਦੂਜੇ ਦੇ ਨਾਲ ਰੰਜਿਸ਼ ਰੱਖਣ ਲੱਗ ਪਏ ਅਤੇ ਇਸੇ ਦੌਰਾਨ ਦੋਵਾਂ ਦੇ ਵਿਚਾਲੇ ਲੜਾਈ ਇੰਨੀ ਵੱਧ ਗਈ ਕਿ ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਇਹ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਹਾਲਾਂਕਿ ਜੇਲ੍ਹਾਂ ਜਾਂ ਫਿਰ ਕਹਿ ਲਈਏ ਸੁਧਾਰ ਘਰ ਇਸੇ ਲਈ ਬਣਾਏ ਗਏ ਨੇ ਕਿ ਜੋ ਪਹਿਲਾਂ ਇਹ ਕ੍ਰਾਈਮ ਕਰ ਚੁੱਕੇ ਨੇ ਉਸ ਜ਼ਿੰਦਗੀ ਨੂੰ ਛੱਡ ਕੇ ਅੱਗੇ ਵਧਣ, ਪਰ ਸੁਧਾਰ ਘਰ ਜਾਂ ਫਿਰ ਜੇਲ੍ਹਾਂ ਦੇ ਵਿੱਚ ਹਾਲੇ ਵੀ ਆਪਸੀ ਰੰਜਿਸ਼ਾਂ ਰੱਖੀਆਂ ਜਾ ਰਹੀਆਂ ਨੇ ਅਤੇ ਆਪਸੀ ਰੰਜਿਸ਼ ਦੇ ਰੱਖ ਚੱਲਦਿਆਂ ਹੀ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਤੇ, ਅ, ਕੀ ਹੋਇਆ ਸਰ? ਕਿਤੇ ਕਤਲ ਹੋਇਆ ਹੈ ਜਾਂ ਕੀ ਹੋਇਆ ਸਰ?
ਪਿੰਡ ਅਲੀਕਾ ਦਾ ਨਾ ਜੋਥਾਮ ਪੁੱਤਰ ਪ੍ਰੇਮ ਜਿਹੜਾ ਹੈਗਾ, ਅਲੀਕਾ ਦਾ ਰਹਿਣ ਵਾਲਾ ਸੀ, ਦੁਕਾਨ ਕਰਦਾ ਕਰਿਆਨੇ ਦੀ, ਇਹ ਕਰ ਗਿਆ ਸੀ। ਉੱਥੇ ਇਹਦੇ ਹੀ ਕੋਈ ਵਾਕਫਕਾਰ ਜਿਹੜੇ ਹੈਗੇ ਨੇ, ਉਹਨਾਂ ਨੇ ਫੋਨ ਕਰਕੇ ਇਹਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਕੀ ਗੱਲਬਾਤ ਹੋਈ ਆਪਸ ਵਿੱਚ, ਕੀ ਹੋਈ ਹੈ ਇਹਨਾਂ ਦੀ, ਇਸ ਬਾਰੇ ਅਜੇ ਡਿਟੇਲ ਨਹੀਂ ਹੋਈ ਹੈ। ਉਹਦੇ ਵਿੱਚ ਇੱਕ ਮਨੀ ਮੁੰਡਾ ਹੈਗਾ ਸੀ, ਬਸਤੀ ਬਾਗਵਾਲੀ ਦਾ ਹੈਗਾ, ਉਸ ਵੱਲੋਂ ਕਹਿੰਦੇ ਫਾਇਰ ਕਰਕੇ ਇਹਦੇ ਸਿਰ 'ਤੇ ਫਾਇਰ ਲੱਗਿਆ ਤੇ ਫਾਇਰ ਮਾਰਿਆ ਗਿਆ, ਜਿਸ ਕਰਕੇ ਇਹਦੀ ਜਿਹੜੀ ਹੈਗੀ ਬਾਗੀ ਹਸਪਤਾਲ ਜਦੋਂ ਲੈ ਕੇ ਗਏ ਤੇ ਇਹਦੀ ਡੈਥ ਹੋ ਗਈ ਹੈ।
ਜੀ। ਜੀ।
ਤੇ ਹੁਣ ਅਸੀਂ ਇੱਥੇ ਖੜੇ ਹਾਂ, ਜੋ ਇਹਦੇ ਫਾਦਰ ਹੋਏ ਜਾਂ ਉਹਦੇ ਜਿਹੜੇ ਹੈਗੇ ਨੇ ਪੇਰੈਂਟਸ, ਮੌਕੇ ਦੇ ਜਿਹੜੇ ਗਵਾਹ ਹੈਗੇ ਨੇ, ਜੋ ਬਿਆਨ ਲਿਖਾਂਗੇ ਉਸ ਮੁਤਾਬਕ ਅਸੀਂ ਪਰਚਾ ਦਰਜ ਕਰਾਂਗੇ। ਪਰਚਾ ਦਰਜ ਕਰਕੇ ਜਿਹੜੀ ਹੈਗੀ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਮੌਕੇ ਤੇ ਇੱਕ ਪਰਸਨ ਹੀ ਸੀ ਕਿ ਜਿਹਨੇ ਮਾਰਿਆ ਜੀ ਜਾਂ ਕੋਈ ਹੋਰ?
ਉਹਨੇ ਉਹ ਹੋਰ ਵੀ ਨਾਲ ਦੱਸਿਆ ਨਾ ਵੀ ਕਿਸੇ ਨੇ ਫੋਨ ਕਰਕੇ ਬੁਲਾਇਆ, ਉਹਦੇ ਨਾਲ ਕੌਣ ਸੀ। ਹੁਣ ਡਿਟੇਲ ਸਾਰੀ ਜਿਹੜੀ ਹੈਗੀ ਅੰਡਰ ਇਨਵੈਸਟੀਗੇਸ਼ਨ ਦੇ ਵਿੱਚ ਆਏਗੀ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ, ਜਿਹੜਾ ਵੀ ਇਹਦੇ ਵਿੱਚ ਕਲਪਰੇਟ ਹੋਏਗਾ, ਜਿੰਨੇ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਾਂਗੇ ਜਲਦੀ।
ਸਰ, ਜਿਹੜਾ ਜਸਾਮ ਦੱਸਿਆ ਜਾ ਰਿਹਾ ਜੀ, ਮੌਕੇ ਤੇ ਮੌਤ ਹੋ ਗਈ ਜੀ?
ਨਹੀਂ, ਇਹਨੂੰ ਲੈ ਕੇ ਗਏ ਨੇ, ਉੱਥੋਂ ਲੈ ਕੇ ਹਸਪੀਟਲ ਆਏ ਨੇ, ਬਾਗੀ ਹਸਪੀਟਲ ਆਏ ਨੇ। ਉੱਥੇ ਜਦੋਂ ਉਹਨਾਂ ਨੇ ਚੈੱਕ ਵਗੈਰਾ ਕੀਤਾ, ਸ਼ਾਇਦ ਉੱਥੇ ਉਹਦੀ ਡੈਥ ਹੋਈ ਹੈ। ਹੁਣ ਅਸੀਂ ਆਏ ਹਾਂ ਮੌਕੇ ਤੇ, ਤੇ ਜੋ ਉਹਦੇ ਫਾਦਰ ਜਾਂ ਉਹਦੇ ਜਿਹੜੇ ਹੈਗੇ ਨੇ ਘਰ ਵਾਲੇ, ਜੋ ਬਿਆਨ ਲਿਖਾਂਗੇ ਉਸ ਮੁਤਾਬਕ ਪਰਚਾ ਦਰਜ ਕਰਾਂਗੇ।
ਫਿਲਹਾਲ ਪ੍ਰੇਮ ਨਾਮ ਦੇ ਨੌਜਵਾਨ ਦਾ ਕਤਲ ਹੋਇਆ। ਉਸ ਦੇ ਕਤਲ ਵਿੱਚ ਕਿੰਨੇ ਲੋਕ, ਕੌਣ-ਕੌਣ ਤੇ ਜੇਲ੍ਹ ਦੇ ਵਿੱਚ ਕਿਸ ਨੇ ਬੈਠ ਕੇ ਸਾਜ਼ਿਸ਼ ਰਚੀ ਹੈ, ਸਾਜ਼ਿਸ਼ ਦਾ ਘਾੜਾ ਕੌਣ ਹੈ, ਉਸ ਬਾਰੇ ਪੜਤਾਲ ਕੀਤੀ ਜਾ ਰਹੀ ਹੈ। Bureau report, can Tv Punjabi.